ਮੁੱਖ ਮੰਤਰੀ ਭਗਵੰਤ ਮਾਨ ਬੀਤੀ ਰਾਤ ਦੱਸਿਆ ਜਾ ਰਿਹਾ ਕਿ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਹੋਏ ਸੀਗੇ ਔਰ ਜਾਂਚ ਕਰਵਾਉਣੀ ਸੀਗੀ ਉਹਨਾਂ ਨੇ। ਜਾਂਚਾਂ ਤੋਂ ਬਾਅਦ ਹੁਣ ਦੱਸਿਆ ਜਾ ਰਿਹਾ ਕਿ ਸਿਹਤ ਉਹਨਾਂ ਦੀ ਠੀਕ ਹੈ। ਤਾਂ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਅੱਜ ਰਾਤ ਭਰ ਫੋਰਟਿਸ ਹਸਪੀਟਲ ਦੇ ਵਿੱਚ ਹੀ ਰਹਿਣਗੇ। ਡਾਕਟਰ ਡਾਕਟਰਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਔਰ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਫੇਫੜਿਆਂ ਦੀ ਇੱਕ ਆਰਟਰੀ ਦੇ ਇੱਕ ਹਿੱਸੇ ਦੇ ਵਿੱਚ ਜੋ ਹੈ ਇਨਫੈਕਸ਼ਨ ਦੱਸਿਆ ਜਾ ਰਿਹਾ, ਸੋਜਨ ਦੱਸੀ ਜਾ ਰਹੀ ਹੈ, ਸੋਜ ਦੱਸੀ ਜਾ ਰਹੀ ਹੈ ਔਰ ਅਜੇ ਸੀਐਮ ਦੇ ਹੋਰ ਵੀ ਬਲੱਡ ਸੈਂਪਲ ਲਏ ਜਾਣਗੇ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਰਿਪੋਰਟ ਆਉਣ ਮਗਰੋਂ ਅੱਗੇ ਦਾ ਫੈਸਲਾ ਲਿਆ ਜਾਏਗਾ। ਕੱਲ ਰਿਪੋਰਟਸ ਆਉਣਗੀਆਂ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਬਲੱਡ ਸੈਂਪਲ ਲਏ ਗਏ ਆ। ਤਾਂ ਸੀਐਮ ਮਾਨ ਦੀ ਸਿਹਤ ਦੇ ਨਾਲ ਜੁੜੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫੇਫੜਿਆਂ ਦੇ ਵਿੱਚ ਦਿੱਕਤ ਆਈ ਹੈ ਦੱਸਿਆ ਜਾ ਰਿਹਾ, ਇਸੇ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਜਿਹੜੀ ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਰੈਗੂਲਰ ਜਾਂਚ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਹਸਪੀਟਲ ਦੇ ਵਿੱਚ ਭਰਤੀ ਹੋਏ ਸੀਗੇ ਔਰ ਵੱਖ-ਵੱਖ ਤਰ੍ਹਾਂ ਦੀਆਂ ਜਾਂਚਾਂ ਜ਼ਰੀਏ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਦੀ ਜੋ ਸਿਚੁਏਸ਼ਨ ਹੈ ਉਸ ਦਾ ਉਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਔਰ ਡਾਕਟਰਾਂ ਦਾ ਕਹਿਣਾ ਹੈ ਕਿ ਜੇ ਮੁੱਖ ਮੰਤਰੀ ਭਗਵੰਤ ਮਾਨ ਬਿਲਕੁਲ ਠੀਕ ਨੇ, ਕਿਸੇ ਤਰ੍ਹਾਂ ਦੀ ਕੋਈ ਖਾਸ ਪਰੇਸ਼ਾਨੀ ਨਹੀਂ ਹੈ। ਜਿਹੜੀ ਜਾਣਕਾਰੀ ਆਈ ਉਹ ਐਗਜ਼ੈਕਟ ਅਸੀਂ ਤੁਹਾਨੂੰ ਦੱਸ ਰਹੇ ਹਾਂ। ਤਾਂ ਨਾਲ ਹੀ ਇਹ ਵੀ ਲਿਖਿਆ ਕਿ ਡਾਕਟਰਾਂ ਨੇ ਆਪਣੀ ਜਾਂਚ ਦੇ ਵਿੱਚ ਇਹ ਪਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੀ ਇੱਕ ਆਰਟਰੀ ਦੇ ਵਿੱਚ ਸੋਜ ਦੇ ਲੱਛਣ ਮਿਲੇ ਆ, ਜਿਸ ਦੀ ਵਜ੍ਹਾ ਕਰਕੇ ਜੋ ਹਾਰਟ ਤੇ ਦਬਾਅ ਬਣ ਰਿਹਾ ਤੇ ਜਿਸ ਕਰਕੇ ਬਲੱਡ ਪ੍ਰੈਸ਼ਰ ਦੇ ਵਿੱਚ ਉਤਰਾਅ ਚੜ੍ਹਾਅ ਆਉਣ ਲੱਗਦਾ ਔਰ ਇਹ 'ਚ ਥੋੜੀ ਹੋਰ ਅਜੇ ਜਾਂਚ ਹੋਣੀ ਬਾਕੀ ਹੈ, ਬਲੱਡ ਸੈਂਪਲ ਲਏ ਜਾਣੇ ਬਾਕੀ ਨੇ ਤੇ ਹੋਰ ਜਾਂਚ ਹੋਏਗੀ ਔਰ ਰਿਪੋਰਟਸ ਉਸ ਤੋਂ ਬਾਅਦ ਆਉਣ ਤੋਂ ਬਾਅਦ ਫਿਰ ਤੈਅ ਕੀਤਾ ਜਾਏਗਾ ਕਿ ਅੱਗੇ ਕੀ ਕਰਨਾ। ਇਸ ਤੇ ਥੋੜੀ ਜਿਹੀ ਅਜੇ ਹੋਰ ਜਾਂਚ ਹੋਣੀ ਬਾਕੀ ਹੈ, ਇਹ ਡਾਕਟਰਾਂ ਨੇ ਕਿਹਾ। ਤੇ ਇਸ ਦੇ ਨਾਲ ਹੀ ਕੁਝ ਹੋਰ ਬਲੱਡ ਟੈਸਟ ਵੀ ਕੀਤੇ ਗਏ ਆ ਜਿਨ੍ਹਾਂ ਦੀ ਰਿਪੋਰਟਸ ਆਉਣੀਆਂ ਬਾਕੀ ਨੇ ਔਰ ਅਜੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਰਾਤ ਭਰ ਜੋ ਹੈ ਡਾਕਟਰਾਂ ਦੀ ਸੁਪਰਵਿਜ਼ਨ ਦੇ ਵਿੱਚ ਰਹਿਣਗੇ। ਤਾਂ ਕੱਲ ਸਵੇਰੇ ਰਿਪੋਰਟ ਆਉਣ ਤੋਂ ਬਾਅਦ ਡਾਕਟਰ ਫੈਸਲਾ ਲੈਣਗੇ। ਫੇਫੜਿਆਂ ਦੀ ਇੱਕ ਆਰਟਰੀ 'ਚ ਸਵੈਲਿੰਗ ਦੇ ਲੱਛਣ ਮਿਲੇ ਆ ਔਰ ਇਸ ਕਰਕੇ ਹਾਰਟ ਤੇ ਦਬਾਅ ਬਣ ਰਿਹਾ, ਜਿਸ ਕਰਕੇ ਬਲੱਡ ਪ੍ਰੈਸ਼ਰ ਜਿਹੜਾ ਉਹ ਵੱਧ ਘਟ ਰਿਹਾ, ਬਲੱਡ ਪ੍ਰੈਸ਼ਰ 'ਚ ਉਤਰਾਅ ਚੜ੍ਹਾਅ ਆ ਰਿਹਾ। ਤਾਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਸਿਹਤ ਦੇ ਨਾਲ ਜੁੜੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਜਿਸ ਤਰੀਕੇ ਦੇ ਨਾਲ ਹਸਪੀਟਲ ਦੇ ਵਿੱਚ ਐਡਮਿਟ ਹੋਏ ਆ, ਹਸਪੀਟਲ 'ਚ ਭਰਤੀ ਹੋਏ ਨੇ ਜਾਂਚਾਂ ਕਰਵਾਉਣ ਦੇ ਲਈ ਔਰ ਇਹ ਡਾਕਟਰਸ ਦੇ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਫੋਰਟਿਸ ਹਸਪੀਟਲ ਦੇ ਵਿੱਚ ਹੀ ਅੱਜ ਦੀ ਰਾਤ ਰਹਿਣਗੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਜਿਸ ਤਰੀਕੇ ਦੇ ਨਾਲ ਹਾਰਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਹਿਲਾਂ ਫੇਫੜਿਆਂ ਦੀ ਇੱਕ ਆਰਟਰੀ ਦੇ ਵਿੱਚ ਸੋਜ ਦੀ ਖਬਰ ਹੈ ਔਰ ਇਸੇ ਕਰਕੇ ਦੱਸਿਆ ਜਾ ਰਿਹਾ ਕਿ ਜਦੋਂ ਹਾਰਟ ਜਿਸ ਤਰੀਕੇ ਦੇ ਨਾਲ ਹਾਰਟ ਤੇ ਦਬਾਅ ਪੈ ਰਿਹਾ ਔਰ ਇਸੇ ਕਰਕੇ ਹੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਘਟ ਰਿਹਾ, ਜਿਸ ਕਰਕੇ ਉਹਨਾਂ ਨੂੰ ਹਸਪੀਟਲ ਐਡਮਿਟ ਹੋਣਾ ਪਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਬੀਪੀ ਦੀ ਸ਼ਿਕਾਇਤ ਆ ਰਹੀ ਸੀਗੀ ਮੁੱਖ ਮੰਤਰੀ ਨੂੰ, ਬੀਪੀ ਵੱਧ ਜਾਂਦਾ ਸੀ, ਘਟ ਜਾਂਦਾ ਸੀਗਾ ਔਰ ਇਸ ਕਰਕੇ ਜਾਂਚਾਂ ਕਰਵਾਉਣ ਦੇ ਲਈ ਹਸਪੀਟਲ ਦੇ ਵਿੱਚ ਮੁੱਖ ਮੰਤਰੀ ਐਡਮਿਟ ਹੋਏ ਨੇ। ਤਾਂ ਫੇਫੜਿਆਂ ਦੀ ਇੱਕ ਆਰਟਰੀ 'ਚ ਸਵੈਲਿੰਗ ਦੇ ਲੱਛਣ ਮਿਲੇ ਨੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ, ਇਸੇ ਕਰਕੇ ਬਲੱਡ ਪ੍ਰੈਸ਼ਰ ਕਦੇ ਲੋ ਹੋ ਜਾਂਦਾ, ਕਦੇ ਹਾਈ ਹੋ ਜਾਂਦਾ, ਇਹ ਡਾਕਟਰ ਕਹਿ ਰਹੇ ਨੇ। ਔਰ ਇਸ ਦੇ ਨਾਲ ਹੀ ਦੱਸਿਆ ਇਹ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਂਚ ਪਾਇਆ ਗਿਆ ਕਿ ਫੇਫੜਿਆਂ ਦੀ ਇੱਕ ਆਰਟਰੀ 'ਚ ਸੋਜ ਦੇ ਲੱਛਣ ਮਿਲੇ ਆ, ਜਿਸ ਕਰਕੇ ਹਾਰਟ ਤੇ ਦਬਾਅ ਬਣ ਰਿਹਾ ਹੈ, ਪ੍ਰੈਸ਼ਰ ਬਣ ਰਿਹਾ, ਜਿਸ ਦੀ ਵਜ੍ਹਾ ਕਰਕੇ ਬਲੱਡ ਪ੍ਰੈਸ਼ਰ 'ਚ ਉਤਰਾਅ ਚੜ੍ਹਾਅ ਆਉਣ ਲੱਗ ਜਾਂਦਾ।